ਬਰਸੀਨ ਵਾਸਤੇ ਕੰਬਾਈਨਾਂ ਅੱਜ ਸਾਡੇ ਭਰਾ ਨੇ ਤਿਆਰ ਕਰਤੀਆਂ ਤੇ ਇਹ ਅਸੀਂ ਪੁੱਛਦੇ ਹਾਂ ਇਹਨਾਂ ਨੂੰ ਵੀ ਕੀ ਕੀ ਯੂਜ਼ ਹੁੰਦਾ। ਤੇਰੀ ਫੋਟੋ ਨਹੀਂ ਦਿਖਾਉਂਦਾ ਮੈਂ। ਤੇ ਇਹਦੇ ਤੇ ਇਸ ਤਰ੍ਹਾਂ ਦੇ ਝਾਰਨੇ ਤੇ ਜਾਲੀ ਲੱਗਦੀ ਹੈ। ਥ੍ਰੈਸ਼ਰ ਕਣਕ ਵਾਲੀ ਪੈਂਦੇ ਨੇ, ਜੀਰੀ ਵਾਲੇ ਪੈਂਦੇ ਨੇ।
ਜੀਰੀ ਵਾਲੇ,
ਉਵੇਂ ਹੀ ਮਾਰਦਾ ਯਾਰ ਇਹ ਬੰਦਾ, ਨਾ ਯਾਰ ਗਲਤ ਬੰਦਾ ਇਹ। ਕਣਕ ਵਾਲੇ ਥ੍ਰੈਸ਼ਰ ਨੇ ਬਰਸੀਨ ਹੈ ਬਲੇਡਾਂ ਵਾਲਾ ਪਊਗਾ ਭਾਈ, ਦੇਖੋ ਫਿਰ। ਹਾਂਜੀ ਮਿੱਤਰੋ, ਅੱਜ ਸਾਡੇ ਭਰਾ ਨੇ ਮੂੰਗੀ ਵਾ ਆਹ ਜਦੋਂ ਪਾਉਂਗੇ ਝਾਰਨੇ ਉਦੋਂ ਦੇਖੋ ਆ ਇਹ ਚ ਪਾਵਾਂਗੇ। ਬਸ ਕਰਤਾ ਸੱਚ ਖੜ ਜਾਓ ਦੇਖਾਂ ਨਾ ਫਿਰ ਇਹ ਨਾਟਾ ਇਹਦੇ ਕਸੇਗੇ
ਨਟਾ ਕੋਈ ਨਹੀਂ ਕੱਸਦੇ ਆ ਤੇ ਤੇਰਾਂ ਦੇ ਕਸਾਂਗੇ ਜੀ।
ਕਿੱਥੇ ਜੇ ਪਾਉਂਗੇ ਪਾਤੇ ਬਸ ਆਹ ਲਾ ਦੀ ਵੀ ਇਹ ਮੁੰਡਿਆਂ ਨੇ ਇਹਨਾਂ ਨੇ ਆਹ ਕੀ ਵਾਲੀ ਕਹਿੰਦੇ ਖਸ ਖਸ ਕੱਢਾਂਗੇ, ਬਾਕੀ ਦੇਖੋ ਕੀ ਕੱਢਣਗੇ ਬਈ। ਆਹ ਫੋਰਮੈਨ ਆ, ਇਹਦੀ ਮੈਂ ਫੋਟੋ ਦਿਖਾ ਦਾਂ, ਫੋਟੋ ਦਿਖਾਓ ਜੀ। ਟ੍ਰੈਂਡਿੰਗ 'ਚ ਤਾਂ ਤੂੰ ਹੀ ਜਾਣਾ ਹੈ।
ਹਾਂ ਕੇ ਮੰਗੇ ਟਰੈਕਟਰ ਸਾਹਮਣੇ ਲਾਵਾ ਲੋਕ।
ਸਾਹਮਣੇ ਲਾਵਾਂ, ਸਾਹਮਣੇ ਲਾਵਾਂ ਕਹਿੰਦਾ ਲੋਕ। ਕਿੱਧਰ ਗਿਆ ਉਹ ਤੁਹਾਡਾ ਫੋਰਮੈਨ ਆਇਆ ਸੀ ਸੱਤੂ, ਵਗ ਗਿਆ। ਇੱਕ ਮਸ਼ੀਨ ਦੇ ਇਹਨਾਂ ਨੇ ਆਹ ਲਾ ਰੱਖਿਆ, ਇਹ ਵੀ ਪਾਉਣਗੇ ਬਸ ਆ ਹੁਣ ਸਕਰੂ ਲਾ ਕੇ। ਆਹ ਇਹ ਕੰਬਾਈਨ ਚ ਪਾਉਣਾ, ਉਹ ਉਹਦੇ ਚ ਪਾਤਾ ਤੇ ਜਾ ਰਹੀਆਂ ਨੇ। ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਇਹ ਕੀ ਕਰ ਰਹੇ ਨੇ, ਕੀ ਸੱਪ ਕੱਢ ਰਹੇ ਨੇ।
ਕਾਹਦੇ ਖਾਤਰ ਹੈ?
ਹਾਂ।